ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਹਰ ਵਾਰ ਦੀ ਤਰ੍ਹਾਂ ਆਪਾਂ ਫੇਰ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸਰਦਾਰੀ ਸੂਟ ਨੇ ਅੱਜ ਵਾਲੇ, ਤੇ ਗਰਮੀਆਂ ਦੇ ਵਿੱਚ ਬੈਸਟ ਕੁਆਲਿਟੀ ਦਾ ਕੱਪੜਾ ਰਹੇਗਾ। ਬਹੁਤ ਸੋਹਣਾ ਸਟੱਫ ਹੈ ਜੀ, ਨਿਊ ਸਟੱਫ ਆਇਆ, ਠੀਕ ਹੈ। ਸਭ ਨੇ ਅਲੱਗ-ਅਲੱਗ ਨੇਮਸ ਰੱਖੇ ਹੋਏ ਨੇ ਇਹਦੇ। ਐਕਚੁਅਲ ਦੇ ਵਿੱਚ ਇਹ ਕੀ ਹੈ ਕਿ ਕ੍ਰਸ਼ ਦੇ ਟਾਈਪ ਸਟੱਫ ਹੈਗਾ, ਠੀਕ ਹੈ। ਮਸਲੀਨ ਕ੍ਰਸ਼ ਬੋਲਿਆ ਜਾਂਦਾ ਇਹਨੂੰ। ਤੇ ਕੱਪੜਾ ਜਿਹੜਾ ਤੁਸੀਂ ਮੰਗਵਾਓਗੇ, ਐਕਸਪੀਰੀਅੰਸ ਕਰੋਗੇ, ਗ੍ਰੇਸ ਹੈ ਇਸ ਦੇ ਵਿੱਚ, ਠੀਕ ਹੈ। ਥੋੜੇ ਥੋੜੇ ਇਸ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਰਿੰਕਲਸ ਦਾ ਟੈਕਸਚਰ ਹੈ, ਠੀਕ ਹੈ। ਬਹੁਤ ਜ਼ਿਆਦਾ ਸੌਫਟ ਹੈ। ਲਾਈਨਿੰਗ ਦੇ ਨਾਲ ਵੀ ਬਣਾ ਸਕਦੇ ਹੋ, ਵਿਦਆਊਟ ਲਾਈਨਿੰਗ ਵੀ ਸੂਟ ਬਣੇਗਾ। ਹਾਂਜੀ, ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ ਉਹ ਤੁਹਾਨੂੰ ਦੋਨੋਂ ਹੀ ਸ਼ੋਅ ਹੋ ਜਾਣਗੇ, ਆਲ ਓਵਰ ਵੀ ਤੇ ਮੈਚਿੰਗ ਵੀ ਸਕਰੀਨ ਦੇ ਉੱਪਰ। ਸੋ ਵੀਡੀਓ ਨੂੰ ਪਲੀਜ਼ ਧਿਆਨ ਨਾਲ ਦੇਖ ਲਿਆ ਕਰੋ। ਸਾਰਾ ਤੁਹਾਨੂੰ ਸਟੱਫ ਦੇ ਬਾਰੇ ਵਿੱਚ ਨੌਲੇਜ ਦਿੱਤੀ ਹੁੰਦੀ ਹੈ, ਪ੍ਰਾਈਸ ਆਪਣਾ ਵਿੱਚ ਦੱਸਿਆ ਹੁੰਦਾ। ਅਗਰ ਨਹੀਂ ਮੈਂਸ਼ਨ ਹੈਗਾ, then ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਜਿਹੜੇ ਨਵੇਂ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਦੱਸ ਦਿੰਨੇ ਜੀ, ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈਣਾ, ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰ ਦੇਣਾ, ਠੀਕ ਹੈ। ਹਾਂਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਤਾਂ ਤੁਸੀਂ ਐਡਵਾਂਸ ਪੇਮੈਂਟ ਕਰਕੇ ਹੀ ਜਿਹੜਾ ਤੁਹਾਡਾ ਆਰਡਰ ਹੈ ਉਹ ਬੁੱਕ ਮੰਨਿਆ ਜਾਂਦਾ, ਕਨਫਰਮ ਮੰਨਿਆ ਜਾਂਦਾ। ਹਾਂਜੀ, ਪਹਿਲਾ ਸੂਟ ਹੈ। ਕਲਰਸ ਨੇ ਜਿਹੜੇ, ਪ੍ਰਿੰਟਿੰਗ ਹੈ ਬਹੁਤ ਜ਼ਿਆਦਾ ਪਿਆਰੀ ਰਹਿਣ ਵਾਲੀ ਹੈ ਸਾਰੇ ਸੂਟਸ ਦੀ, ਤੇ ਲਿਮਟਿਡ ਸਟਾਕ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਪ੍ਰਿੰਟ ਹੈ ਇਸ ਦੇ ਵਿੱਚ। I think ਤੁਸੀਂ ਵੀਡੀਓ ਦੇ ਵਿੱਚੋਂ ਵੀ ਗੈਸ ਕਰ ਪਾ ਰਹੇ ਹੋਵੋਗੇ ਕੱਪੜੇ ਦੀ ਗ੍ਰੇਸ ਨੂੰ, ਠੀਕ ਹੈ ਜੀ। ਨਾ ਤਾਂ ਪ੍ਰਿੰਟ ਹੈਗਾ ਜਿਹੜਾ ਉਹ ਜ਼ਿਆਦਾ ਹੀ ਵੱਡਾ ਹੈ, ਨਾ ਬਿਲਕੁਲ ਬਰੀਕ ਹੈ, ਮੀਡੀਅਮ ਪ੍ਰਿੰਟ ਹੈਗਾ। ਹਾਂਜੀ, ਅਗਰ ਤੁਸੀਂ ਇਸ ਦੀ ਮੈਚਿੰਗ ਲਓਗੇ ਤਾਂ ਆਪਾਂ ਤੁਹਾਨੂੰ ਮੈਚਿੰਗ ਕਰਕੇ ਦੇਵਾਂਗੇ ਮਸਲੀਨ ਦੇ ਨਾਲ, ਮੋਡਾਲ ਦੇ ਨਾਲ, ਠੀਕ ਹੈ। ਇਹ ਕਲਰ ਦੇ ਨਾਲ ਇਸ ਦੀ ਮੈਚਿੰਗ ਜਾਏਗੀ। ਹਾਂਜੀ, ਨੈਕਸਟ ਹੈਗਾ ਜਿਹੜਾ ਆਪਣਾ ਇਹ ਵਾਲਾ ਪ੍ਰਿੰਟ ਹੈ, ਆਫ ਵਾਈਟ ਦੇ ਉੱਪਰ ਗ੍ਰੇ ਦੇ ਨਾਲ ਮੈਚਿੰਗ ਮਿਲੇਗੀ ਤੁਹਾਨੂੰ। ਅਗਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ। ਪ੍ਰਿੰਟਸ ਹੈਗੇ ਨੇ ਜਿਹੜੇ ਜੀ ਬਹੁਤ ਜ਼ਿਆਦਾ ਪਿਆਰੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟਸ ਨੇ, ਠੀਕ ਹੈ ਜੀ। ਆਫ ਵਾਈਟ ਦੇ ਉੱਪਰ ਬਣਿਆ ਹੋਇਆ ਪ੍ਰਿੰਟ ਹੈ ਇਹ ਇਸ ਤਰ੍ਹਾਂ ਦੇ ਨਾਲ, ਤੇ ਜਿਹੜੀ ਮੈਚਿੰਗ ਹੈਗੀ ਹੈ ਉਹ ਆਪਾਂ ਗ੍ਰੇ ਕਲਰ ਦੇ ਨਾਲ ਕੀਤੀ ਹੋਈ ਹੈ ਜੀ ਇਸ ਦੀ, ਠੀਕ ਹੈ। ਬਾਟਮ ਦਾ ਕੱਪੜਾ ਵੀ ਤੁਹਾਨੂੰ ਬ੍ਰਾਂਡਡ ਮਿਲੇਗਾ, ਠੀਕ ਹੈ। ਬਹੁਤ ਵਧੀਆ ਐਂਡ ਸੌਫਟ ਮਿਲੇਗਾ ਅਗਰ ਤੁਸੀਂ ਮੈਚਿੰਗ ਦੇ ਵਿੱਚ ਜਾ ਰਹੇ ਹੋ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ ਆਪਣੇ ਕੋਲ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਪ੍ਰਿੰਟ ਹੈ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ ਵੀ। ਤੇ ਇਸ ਦੀ ਮੈਚਿੰਗ ਹੈਗੀ ਹੈ ਜਿਹੜੀ, ਜੋ ਇਸ ਦੇ ਵਿੱਚ ਇਹ ਵਾਲਾ ਕਲਰ ਹੈ ਨਾ, ਇਹਦੇ ਨਾਲ ਆਪਾਂ ਇਹ ਵਾਲੀ ਮੈਚਿੰਗ ਕੀਤੀ ਹੋਈ ਹੈ, ਠੀਕ ਹੈ ਜੀ। ਆਪਾਂ ਤੁਹਾਨੂੰ ਮੈਚਿੰਗਸ ਵੀ ਨਾਲ ਦੀ ਨਾਲ ਦਿਖਾ ਰਹੇ ਹਾਂ। ਜਿੱਦਾਂ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਦਾਂ ਹੀ ਲੈ ਸਕਦੇ ਹੋ। ਪਲੀਜ਼ ਜਦੋਂ ਤੁਸੀਂ ਸਕਰੀਨਸ਼ਾਟ ਲੈਣਾ, ਬਾਟਮ ਦਾ ਸਕਰੀਨਸ਼ਾਟ ਨਾ ਲਿਆ ਕਰੋ, ਸੂਟ ਦਾ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ। ਹਾਂਜੀ, ਤੇ ਨੈਕਸਟ ਇਹ ਹੈਗਾ ਪਿਆਰਾ ਜਿਹਾ ਯੈਲੋ ਕਲਰ, ਠੀਕ ਹੈ। ਬਹੁਤ ਹੀ ਪਿਆਰਾ ਕਲਰ ਹੈ, ਮਸਟਰਡ ਕਲਰ ਹੈ, ਫਸਟ ਟੋਨ ਹੈ, ਠੀਕ ਹੈ, ਗ੍ਰੇਸਫੁਲ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਤੇ ਇਸ ਪ੍ਰਿੰਟ ਦੇ ਨਾਲ ਜੋ ਇਹ ਵਾਲਾ ਕਲਰ ਹੈ, ਇਸ ਦੇ ਨਾਲ ਆਪਾਂ ਬਾਟਮ ਦੀ ਮੈਚਿੰਗ ਕੀਤੀ ਹੋਈ ਹੈ। ਜੋ ਬਾਟਮਸ ਨੇ ਉਹ ਵੀ ਆਪਾਂ ਫੁੱਲ ਗ੍ਰੇਸ ਵਾਲੀਆਂ ਹੀ ਲਗਾਈਆਂ ਹੋਈਆਂ ਨੇ। ਸਟੱਫ ਹੈਗਾ ਜਿਹੜਾ ਇਕੁਅਲ ਗ੍ਰੇਸ ਦਾ ਲੱਗਿਆ ਹੋਇਆ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਬਲੈਕ ਕਲਰ। ਐਂਡ ਸਭ ਤੋਂ ਪਹਿਲਾਂ ਤੁਸੀਂ ਇਹਦੀ ਮੈਚਿੰਗ ਦੇਖ ਲਓ। ਇਹਦੀ ਮੈਚਿੰਗ ਹੈ ਜਿਹੜੀ ਉਹ ਆਪਾਂ ਕੀਤੀ ਹੋਈ ਹੈ ਸਟੀਲ ਗ੍ਰੇ ਕਲਰ ਦੇ ਨਾਲ, ਠੀਕ ਹੈ। ਤੇ ਇਹ ਹੈਗਾ all over suit black colour ਦਾ। ਮੈਚਿੰਗ ਕਰਵਾਉਣੀ ਹੈ, ਮੈਚਿੰਗ ਕਰਵਾ ਸਕਦੇ ਹੋ, ਆਲ ਓਵਰ ਲੈਣਾ ਆਲ ਓਵਰ ਲੈ ਸਕਦੇ ਹੋ। ਐਂਡ ਤੁਸੀਂ ਇਹਨਾਂ ਸੂਟਸ ਦੇ ਵਿੱਚ ਇੱਕ ਚੀਜ਼ ਅਗਰ ਨੋਟਿਸ ਕਰ ਰਹੇ ਹੋਵੋਗੇ ਤਾਂ ਜੋ ਵੀ ਕਲਰਸ ਲੱਗੇ ਹੋਏ ਨੇ ਪ੍ਰਿੰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਕਈ ਵਾਰ ਹੁੰਦਾ ਆਪਾਂ ਨੂੰ ਕਿ ਸਾਨੂੰ ਆਹ ਕਲਰ ਨਹੀਂ ਪਸੰਦ ਹੈਗਾ ਜੀ, ਜਾਂ ਇਸ ਵਿੱਚ ਪ੍ਰਿੰਟਿੰਗ ਇਦਾਂ ਦੀ ਹੈ ਜਾਂ ਫਲਾਵਰ ਦੇ ਕਲਰ ਇਦਾਂ ਦੇ, ਕਿਉਂਕਿ ਕਈ ਲੇਡੀਜ਼ ਹੁੰਦੀਆਂ ਬਹੁਤ ਜ਼ਿਆਦਾ ਚੂਜ਼ੀ ਹੁੰਦੀਆਂ ਨੇ, ਹਨਾ, ਉਹਨਾਂ ਨੂੰ ਜਿਨ੍ਹਾਂ ਨੂੰ ਸੂਟਸ ਦਾ ਜ਼ਿਆਦਾ ਚਾਅ ਹੁੰਦਾ। ਤਾਂ ਇਹ ਵਾਲੇ ਸੂਟਸ ਨੇ ਜੀ ਜਿਹੜੇ ਤੁਹਾਡੇ ਲਈ ਨੇ, ਬੇਫਿਕਰ ਹੋ ਕੇ ਤੁਸੀਂ ਪਰਚੇਜ਼ ਕਰ ਸਕਦੇ ਹੋ। ਹਰ ਇੱਕ ਸੂਟ ਦੇ ਵਿੱਚ ਬਹੁਤ ਜ਼ਿਆਦਾ ਪਿਆਰੇ ਕਲਰ ਲੱਗੇ ਹੋਏ ਨੇ। ਹਾਂਜੀ, ਜਿਹੜਾ ਬੇਸ ਕਲਰ ਹੈ ਉਹ ਬਲੈਕ ਰਹੇਗਾ, ਠੀਕ ਹੈ। ਐਂਡ ਸਟੱਫ ਤਾਂ ਤੁਸੀਂ ਬੇਫਿਕਰ ਹੋ ਕੇ ਪਰਚੇਜ਼ ਕਰ ਸਕਦੇ ਹੋ। ਹਾਂਜੀ, ਨੈਕਸਟ ਵਾਲਾ ਪ੍ਰਿੰਟ ਹੈਗਾ ਜਿਹੜਾ ਇਹ ਹੈਗਾ ਉਹਨਾਂ ਦੇ ਲਈ ਜਿਨ੍ਹਾਂ ਨੂੰ ਫਲਾਰੀ ਪ੍ਰਿੰਟਸ ਪਸੰਦ ਹੁੰਦੇ ਨੇ, ਠੀਕ ਹੈ। ਤੁਸੀਂ ਥੋੜੇ ਵੱਡੇ ਫਲਾਵਰਸ ਵਾਲੇ ਪਸੰਦ ਕਰਦੇ ਹੋ ਤਾਂ ਇਸ ਤਰ੍ਹਾਂ ਦੇ ਨਾਲ ਨੇ। ਬਰਗੰਡੀ ਸ਼ੇਡ ਹੈ ਜੀ, ਬਰਗੰਡੀ ਸ਼ੇਡ ਦੇ ਉੱਪਰ ਬਣਿਆ ਹੋਇਆ ਸੂਟ ਹੈ ਔਰ ਇਸ ਦੀ ਜਿਹੜੀ ਮੈਚਿੰਗ ਹੈਗੀ ਆ ਉਹ ਆਪਾਂ ਇਸ ਤਰ੍ਹਾਂ ਦੇ ਨਾਲ ਪਿਸਤਾ ਸ਼ੇਡ ਦੇ ਨਾਲ ਕੀਤੀ ਹੈ, ਠੀਕ ਹੈ। ਦੇਖੋ ਸਾਰੇ ਫਲਾਵਰਸ ਦੇ ਕਲਰ ਹੀ ਕਿੰਨੇ ਪਿਆਰੇ ਨੇ, ਠੀਕ ਹੈ ਜੀ। ਹਾਂਜੀ, ਨੈਕਸਟ ਵਾਈਨ ਸ਼ੇਡ ਦੇ ਉੱਪਰ ਬਣਿਆ ਹੋਇਆ ਸੂਟ ਹੈ। ਇਹਦੀ ਜਿਹੜੀ ਮੈਚਿੰਗ ਹੈ ਉਹ ਬਾਵਾ ਸ਼ੇਡ ਦੇ ਨਾਲ ਹੈ, ਇਸ ਤਰ੍ਹਾਂ ਦੇ ਨਾਲ। ਇਹ ਸੂਟ ਹੈਗਾ ਜਿਹੜਾ ਉਹਨਾਂ ਦੇ ਲਈ ਹੈ ਜਿਨ੍ਹਾਂ ਨੂੰ ਭਰਵੇਂ ਪ੍ਰਿੰਟ ਪਸੰਦ ਹੁੰਦੇ ਨੇ, ਭਰਿਆ ਭਰਿਆ ਸੂਟ ਹੈਗਾ ਜਿਨ੍ਹਾਂ ਨੂੰ ਪਸੰਦ ਹੈ ਤਾਂ ਇਹ ਉਹਨਾਂ ਦੇ ਲਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਕਲੋਜ਼ ਲੁੱਕ ਵੀ ਲੈ ਸਕਦੇ ਹੋ ਸੂਟ ਦੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ ਸਟੀਲ ਗ੍ਰੇ ਕਲਰ ਦੇ ਵਿੱਚ, ਇਸ ਦੀ ਮੈਚਿੰਗ ਹੋਈ ਹੋਈ ਹੈ ਇਹ ਗ੍ਰੀਨ ਕਲਰ ਦੇ ਨਾਲ, ਜਿਹੜਾ ਇਸ ਪੱਤੀ ਦੇ ਵਿੱਚ ਗ੍ਰੀਨ ਕਲਰ ਹੈ, ਠੀਕ ਹੈ ਜੀ। ਹਲੋ ਜੀ, ਇਸ ਤਰ੍ਹਾਂ ਦੇ ਨਾਲ ਕਲਰਸ ਲੱਗੇ ਹੋਏ ਨੇ, ਪ੍ਰਿੰਟਿੰਗ ਬਣੀ ਹੋਈ ਹੈ। ਹਾਂਜੀ, ਤੇ ਇੱਕ ਤੁਹਾਨੂੰ ਹੋਰ ਚੀਜ਼ ਦੱਸਦੇ ਹਾਂ, ਜਿਹੜੇ ਸੂਟਸ ਵਿਦ ਦੁਪੱਟਾ ਹੁੰਦੇ ਆ ਨਾ, ਉਹਨਾਂ ਦਾ ਦੁਪੱਟਾ ਤੁਹਾਨੂੰ ਨਾਲ ਹੀ ਸ਼ੋ ਹੁੰਦਾ, ਠੀਕ ਹੈ। ਜਿਹੜੇ ਸੂਟ ਅਸੀਂ ਬਿਨਾਂ ਦੁਪੱਟੇ ਤੋਂ ਦਿਖਾ ਰਹੇ ਹਾਂ, ਇਹਦਾ ਮਤਲਬ ਉਹ ਸਾਰੇ ਸੂਟ ਵਿਦਆਊਟ ਦੁਪੱਟਾ ਨੇ। ਦੁਪੱਟਾ ਤੁਹਾਡੀ ਚੁਆਇਸ ਦੇ ਅਕੋਰਡਿੰਗ ਲੱਗਣਾ, ਜਿੰਨਾ ਕੁ ਤੁਹਾਡਾ ਬਜਟ ਹੈ ਉਸ ਅਕੋਰਡਿੰਗ ਜਿਹੜਾ ਹੈਗਾ ਤੁਸੀਂ ਦੁਪੱਟਾ ਲਗਵਾ ਸਕਦੇ ਹੁੰਦੇ ਹੋ, ਠੀਕ ਹੈ ਜੀ। ਦੇਖੋ ਜੀ, ਅਗੇਨ ਬਲੈਕ ਕਲਰ ਦੇ ਵਿੱਚ ਪ੍ਰਿੰਟਿੰਗ ਅਲੱਗ ਹੈ ਜੀ, ਐਂਡ ਮੈਚਿੰਗ ਦੇਖੋ ਤੁਸੀਂ ਕਿੰਨੀ ਪਿਆਰੀ ਹੈ ਇਸ ਦੇ ਨਾਲ। ਇਹ ਲਓ ਜੀ, ਜੋ ਇਹ ਵਾਲਾ ਫਲਾਵਰ ਹੈ ਨਾ, ਇਸ ਦੇ ਨਾਲ ਮੈਚਿੰਗ ਹੈਗੀ ਹੈ ਜਿਹੜੀ ਕੀਤੀ ਹੋਈ ਹੈ। ਐਂਡ ਇਹ ਹੈਗਾ ਜਿਹੜਾ ਤੁਹਾਡਾ ਪ੍ਰਿੰਟ ਰਹੇਗਾ ਆਲ ਓਵਰ ਦੇ ਵਿੱਚ, ਠੀਕ ਹੈ। ਆਲ ਓਵਰ ਵੀ ਇਹ ਵਾਲੇ ਸੂਟਸ ਵੇਅਰ ਕੀਤੇ ਸੋਹਣੇ ਲੱਗਦੇ ਨੇ। ਬਾਕੀ ਜੀ ਬਜਟ ਵੀ ਦੇਖਣਾ ਹੁੰਦਾ ਐਂਡ ਆਪਣੀ ਆਪਣੀ ਚੋਇਸ ਹੁੰਦੀ ਹੈ ਕਿ ਹਾਂਜੀ ਸਾਨੂੰ ਮੈਚਿੰਗ ਸੂਟ ਪਸੰਦ ਹੈ ਜਾਂ ਆਲ ਓਵਰ ਪਸੰਦ ਹੈ, ਤਾਂ ਆਪਾਂ ਇਸ ਲਈ ਮੈਚਿੰਗਸ ਤੁਹਾਨੂੰ ਹੈਗੀਆਂ ਜਿਹੜੀਆਂ ਨਾਲ ਦੀ ਨਾਲ ਦਿਖਾ ਰਹੇ ਹਾਂ। ਹਾਂਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ। ਆਪਾਂ ਇਸ ਦੇ ਵਿੱਚ ਤੁਹਾਨੂੰ 10-12 ਦੇ ਕਰੀਬ ਜਿਹੜੇ ਹੈਗੇ ਆ ਡਿਜ਼ਾਈਨਸ ਦਿਖਾ ਦਿੱਤੇ ਨੇ, ਕਲਰਸ ਵੀ ਅਲੱਗ-ਅਲੱਗ ਨੇ, ਠੀਕ ਹੈ। ਜੋ ਵੀ ਤੁਹਾਡੀ ਚੋਇਸ ਹੈਗੀ ਹੈ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਆਪਾਂ ਇਸ ਦੀ ਮੈਚਿੰਗ ਕੀਤੀ ਹੋਈ ਹੈ, ਠੀਕ ਹੈ। ਜਿਹੜਾ ਕਲਰ ਹੈ ਜੀ ਉਹ ਨੇਵੀ ਬਲੂ ਹੈ, ਬੇਸ ਕਲਰ ਹੈ, ਠੀਕ ਹੈ। ਨੇਵੀ ਬਲੂ ਕਲਰ ਹੈਗਾ ਜਿਹੜਾ ਇਸ ਦਾ ਬੇਸ ਕਲਰ ਹੈ ਐਂਡ ਇਸ ਤਰ੍ਹਾਂ ਦੇ ਨਾਲ ਰਹੇਗੀ ਇਸ ਦੇ ਵਿੱਚ ਪ੍ਰਿੰਟਿੰਗ। ਇਹ ਵੀ ਬਹੁਤ ਜ਼ਿਆਦਾ ਪਿਆਰਾ ਸੂਟ ਹੈ ਐਂਡ ਇਹ ਮੈਚਿੰਗ ਦੇ ਵਿੱਚ ਵੀ ਬਹੁਤ ਸੋਹਣੇ ਲੱਗਣੇ ਆ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ, ਜਿਹੜੇ ਅਗਲੇ ਵੀ ਸੂਟਸ ਆ ਰਹੇ ਨੇ ਬਹੁਤ ਜ਼ਿਆਦਾ ਸੋਹਣੇ ਸੂਟਸ ਆ ਰਹੇ ਨੇ, ਸੋ ਤੁਸੀਂ ਉਸ ਹਿਸਾਬ ਦੇ ਨਾਲ ਆਪਣੀਆਂ ਬੁਕਿੰਗਸ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ ਤੇ ਇਸ ਵਾਰ ਵੀ ਲੇਟ ਨਾ ਹੋ ਜਿਓ। ਸੋ ਜਦੋਂ ਵੀ ਤੁਹਾਡੇ ਕੋਲ ਵੀਡੀਓ ਆਉਂਦੀ ਹੈ, ਜਿਹੜੇ ਨਵੇਂ ਵਿਊਅਰਸ ਨੇ ਆਪਣੇ ਨਾਲ, ਕਾਫੀ ਸਬਸਕ੍ਰਾਈਬਰਸ ਨਵੇਂ ਜੁੜ ਰਹੇ ਨੇ, ਨਵੇਂ ਵਿਊਅਰਸ ਜੁੜ ਰਹੇ ਨੇ, ਉਹਨਾਂ ਨੂੰ ਦੱਸ ਦਿੰਦੇ ਹਾਂ ਜਿਹੜੀ ਟਾਈਮਿੰਗ ਹੈ ਜੀ ਆਪਣੀ 10 ਵਜੇ ਦੀ ਹੈ। ਸਵੇਰ ਦੇ 10 ਵਜੇ ਆਪਣੀ ਜਿਹੜੀ ਵੀਡੀਓ ਆ ਉਹ ਅਪਲੋਡ ਹੁੰਦੀ ਹੈ। ਵੀਕ ਦੇ ਵਿੱਚ 3 ਤੋਂ 4 ਵੀਡੀਓਜ਼ ਆਪਣੀਆਂ ਆਉਂਦੀਆਂ ਨੇ। ਸੋ ਅਗਰ ਤੁਸੀਂ ਬੈਲ ਆਈਕਨ ਪ੍ਰੈਸ ਕਰ ਲੈਂਦੇ ਹੋ ਤਾਂ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਂਦਾ ਹੈ ਵੀਡੀਓ ਦਾ, ਠੀਕ ਹੈ ਜੀ। ਫਿਰ ਇਹਨਾਂ ਸੂਟਸ ਤੇ ਕਰੋ ਆਰਡਰ ਬੁੱਕ। ਆਪਾਂ ਮਿਲਾਂਗੇ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।